ਤੁਸੀਂ ਐਂ ਕਰੋਗੇ ਫਿਰ ਆਪਣੇ ਨਾਲ ਆਪਣੀ ਜ਼ਿੰਮੇਵਾਰੀ ਹੈ, ਆਪਾਂ ਇੱਕ ਜ਼ਿੰਮੇਵਾਰੀ ਨਾਲ। ਇੱਕ ਮਿੰਟ ਬੈਂਸ ਸਾਹਿਬ, ਖੜਤਾ ਜੀ। ਬੈਂਸ ਸਾਹਿਬ, ਮੈਂ ਤਾਂ ਹੀ ਆ ਨਾ, ਪਿਆਰ ਨਾਲ ਗੱਲ ਕਰੋ ਐਂਡ ਆਪਾਂ ਇਹਨਾਂ ਨੂੰ ਹੌਸਟਾਈਲ ਨਹੀਂ ਕਰਨਾ। ਮੈਂ ਕਰ ਰਿਹਾ ਗੱਲ, ਕਰ ਰਿਹਾ ਸਰ। ਸਰ, ਅਸੀਂ ਉਹੀ ਕਰ
ਤੁਸੀਂ ਇਸ ਮਹਿਕਮੇ ਤੋਂ ਹੈ, ਤੁਸੀਂ ਪੁਲਿਸ ਡਿਪਾਰਟਮੈਂਟ ਚੋਂ ਹੈ, ਫਿਰ ਤੁਹਾਡਾ ਤਾਂ ਕੰਸਰਨ ਹੈ ਨਹੀਂ। ਤੁਸੀਂ ਸਿਰਫ ਸਿਕਿਉਰਿਟੀ ਕਰੋ। ਨਹੀਂ, ਤੁਹਾਡਾ ਕੰਸਰਨ ਨਹੀਂ।
ਖੁਸ਼ਿੰਦਰ, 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 ਇੱਕ ਮਿੰਟ ਗੱਲ ਸੁਣੋ ਜੀ, ਇੱਕ ਮਿੰਟ ਗੱਲ ਸੁਣ ਲਓ ਪਲੀਜ਼।
ਵੀ ਸਾਡੇ ਜਿਹੜਾ, ਜਿਵੇਂ ਤੁਸੀਂ ਪੁਲਿਸ ਦੀ ਐਗਜ਼ਾਮਪਲ ਦਿੱਤੀ ਹੈ ਤੁਹਾਡੀ ਗੱਲ ਬਿਲਕੁਲ ਠੀਕ ਹੈ।
ਜੀ,
ਸਾਡੇ ਹਰੇਕ ਆਫੀਸਰ ਦਾ ਏਰੀਆ ਆਫ ਜੁਰਿਡਿਕਸ਼ਨ ਹੈ। ਏਰੀਆ ਆਫ ਜੁਰਿਡਿਕਸ਼ਨ ਕੀ ਹੁੰਦਾ ਹੈ ਵੀ ਹਰੇਕ ਨੂੰ ਆਫੀਸਰ ਨੂੰ ਇੱਕ ਐਲੋਕੇਟ ਕੀਤਾ ਹੋਇਆ ਹੈ ਵੀ ਇਹਨੇ ਇਹ ਏਰੀਆ ਦੇਖਣਾ ਹੈ, ਇਹ ਡਿਸਟ੍ਰਿਕਟ ਦੇਖਣਾ, ਇਹ ਡਿਸਟ੍ਰਿਕਟ, ਠੀਕ ਹੈ ਜੀ। ਜਿਵੇਂ ਹੁਣ ਇਹਨਾਂ ਨੇ ਬਠਿੰਡੇ ਦੀ ਗੱਲ ਕੀਤੀ ਹੈ, ਸਾਡੇ ਬਠਿੰਡੇ ਦੇ ਐਸਸੀ ਸਾਹਿਬ ਰਵਿੰਦਰ ਭੱਟੀ ਜੀ ਨੇ, ਉੱਥੇ ਬੈਠਦੇ ਨੇ, ਬਠਿੰਡੇ ਆਫਿਸ ਆ ਉਹਨਾਂ ਦਾ। ਜਿਹੜੇ ਚੀਫ ਸਾਹਿਬ ਨੇ ਸਾਡੇ, ਉਹ ਬੈਠਦੇ ਨੇ ਲੁਧਿਆਣੇ ਜੀ ਤੇ ਪਟਿਆਲੇ ਵੀ ਬੈਠਦੇ ਨੇ ਉਹ। ਉਹੀ ਗੱਲ ਮੈਂ ਫੇਰ ਕਹੂੰਗਾ ਤੁਹਾਨੂੰ, ਜਿਵੇਂ ਤੁਸੀਂ ਬਠਿੰਡੇ ਦਾ ਮੁੱਦਾ ਉੱਠਿਆ ਹੈ, ਇਹਦੇ ਬਾਰੇ ਦੇਖੋ ਮੈਂ ਕੋਈ
ਹੁਣ ਤੁਹਾਨੂੰ ਦੱਸਾਂ ਉਹਦੇ 'ਚ ਕੀ ਹੋਇਆ, ਗੱਲ ਸੁਣੋ ਜੀ।
ਦੱਸ ਦਿਓ ਤੁਸੀਂ, ਤੁਹਾਡੇ
ਦੱਸ ਰਿਹਾ, ਸੁਣ ਲਓ ਗੱਲ। ਇਹ ਬਠਿੰਡੇ ਗਏ।
ਬਿਲਕੁਲ ਠੀਕ ਹੈ।
ਉਹ ਪਤਾ ਕੀ ਆਂਦੇ? ਆਂਦੇ ਜੀ ਇਹ ਤਾਂ ਸਾਡੇ ਨਾਲ ਉੱਤੋਂ ਡਿਸੀਜਨ ਆਊਗਾ, ਉਹ ਜੇ ਇਹਨਾਂ ਨੂੰ ਪਨਿਸ਼ ਕਰਨਾ ਚਾਹਣਗੇ ਨਾ ਜਾਂ ਇਹਨਾਂ ਦੀ ਅਰੈਸਟ ਕਰਾਉਣੀ ਹੋਊਗੀ ਤਾਂ ਉਹ ਆਰਡਰ ਦੇਣਗੇ। ਹੁਣ ਦੱਸੋ ਇਹ ਕਿੱਥੇ ਜਾਣ?
ਨਹੀਂ, ਠੀਕ ਹੈ ਤੁਹਾਡੀ ਗੱਲ।
ਹੁਣ ਇਹ ਆਂਦੇ ਤੁਸੀਂ ਆਂਦੇ ਬਠਿੰਡੇ ਜਾਓ, ਬਠਿੰਡੇ ਵਾਲੇ ਆਂਦੇ ਇੱਥੇ ਆਓ।
ਮੈਂ ਨਹੀਂ ਕਹਿੰਦਾ ਮਾਨ ਸਾਹਿਬ ਇਹ ਵੀ ਤੁਸੀਂ ਬਠਿੰਡੇ ਜਾਓ।
ਓਕੇ, ਦੱਸੋ, ਤੁਸੀਂ ਦੱਸੋ।
ਮੈਂ ਇਹ ਕਹਿੰਦਾ ਵੀ ਜਿਹੜੇ ਸਾਡੇ ਤੁਹਾਡੇ ਸਵਾਲ ਨੇ ਨਾ ਜੀ, ਤੁਸੀਂ ਮੈਨੂੰ ਜੇ ਕੋਈ ਮੰਗ ਪੱਤਰ ਆਓ ਦੇ ਦਿਓ, ਮੈਂ ਦੁਬਾਰਾ ਰਿਪੀਟ ਕਰਦਾ।
ਓਕੇ, ਹੁਣ ਅਗਲੀ ਆ ਲਾਸਟ ਗੱਲ ਪੁੱਛਦੇ ਤੁਹਾਤੋਂ ਮੰਗ ਪੱਤਰ ਨਾਲ ਜੁੜੀ। ਇੱਕ ਮਿੰਟ ਖਹਿਰਾ ਸਾਹਿਬ, ਇੱਕ ਮਿੰਟ। ਅਸੀਂ ਇੱਕ ਗੱਲ ਪੁੱਛਦੇ ਹਾਂ ਜਿਹੜਾ ਇੱਕ ਇੱਕ ਨਾ ਨਾ, ਪੁੱਛੋ ਪੁੱਛੋ, ਪਹਿਲਾਂ ਤੁਸੀਂ ਪੁੱਛ ਲਓ, ਪਹਿਲਾਂ ਪੁੱਛ ਲਓ, ਪਹਿਲਾਂ ਪੁੱਛ ਲਓ
ਇੱਕ ਗੱਲ ਮੈਂ ਵੀ ਪੁੱਛਣੀ ਹੈ, ਜੇ ਤੁਸੀਂ ਰੋਕੋਗੇ ਮੈਂ ਅੱਗੇ ਹੋ ਕੇ ਪੁੱਛੂੰਗਾ। ਹਾਂ, ਮੇਰੀ ਗੱਲ ਇਹ ਹੈਗੀ ਹੈ ਕਿ ਜੇ ਕੋਈ ਅਫਸਰ ਐਨਜੀਟੀ ਦਾ ਹੁਕਮ ਲਾਗੂ ਨਹੀਂ ਕਰਦਾ, ਭਾਵੇਂ ਕਿਸੇ ਵੀ ਉਹਦੇ ਹੈਗੇ ਆ, ਤੇ ਸਾਲ ਹੋ ਗਿਆ, ਤੇ ਫਿਰ ਅਸੀਂ ਕੀ ਕਰੀਏ ਇਹ ਦੱਸੋ? ਇੱਥੇ ਨਾ ਆਈਏ ਤੇ ਕੀ ਕਰੀਏ?
ਨਹੀਂ, ਤੁਹਾਡੀ ਗੱਲ ਠੀਕ ਹੈ ਜੀ, ਮੈਂ ਨਹੀਂ ਕਹਿੰਦਾ ਤੁਸੀਂ ਕਿਉਂ ਆਏ ਇੱਥੇ।
ਜੇ ਠੀਕ ਹੈ ਤਾਂ ਦੱਸੋ।
ਮੈਂ ਕਦੇ ਨਹੀਂ ਕਿਹਾ।
ਐਨਜੀਟੀ ਦਾ ਆਰਡਰ ਕਿਉਂ ਨਹੀਂ ਲਾਗੂ ਹੋ ਰਹੀ, ਉਹ ਦੱਸੋ ਜੀ।
ਇਹ ਅਖਤਿਆਰ ਹੈ ਪੀਪੀਸੀਬੀ ਕੋਲ ਕਿ ਐਨਜੀਟੀ ਦੇ ਆਰਡਰ ਲਾਗੂ ਨਾ ਕਰੇ?
ਕੋਰਟ ਸਭ ਤੋਂ ਉੱਤੇ ਹੈ ਜੀ, ਕੋਰਟ ਦੇ ਆਰਡਰ ਇੰਪਲੀਮੈਂਟ ਹੋਣੇ ਚਾਹੀਦੇ ਨੇ,
ਹਾਂਜੀ, ਸਾਲ ਹੋ ਗਿਆ ਨਹੀਂ ਹੋਏ।
ਸਾਲ ਹੋ ਗਿਆ ਆਰਡਰ ਹੋਏ ਨੂੰ, 1.5 ਸਾਲ ਹੋ ਗਿਆ।
ਇੰਪਲੀਮੈਂਟ ਹੋਣੇ ਚਾਹੀਦੇ ਆ। ਦੇਖੋ, ਮੈਨੂੰ ਕੰਟੈਂਟਸ ਨਹੀਂ ਨਾ ਜੀ ਪਤਾ ਕੀ ਨੇ।
ਮੈਂ ਉਹਦੀ ਕੰਟੈਂਟਸ ਦੀ ਗੱਲ ਹੀ ਨਹੀਂ ਕਰ ਰਿਹਾ ਸਰ।
ਤੁਸੀਂ ਸਾਰੇ ਇੱਥੇ ਆਫੀਸਰ
ਸਰ, ਉਹੀ ਤਾਂ ਪੁੱਛ
ਨਹੀਂ ਨਹੀਂ
ਹੋ, ਤੁਹਾਨੂੰ ਪਤਾ ਨਹੀਂਗਾ?
ਰਿਹਾ, ਜੇ ਤੁਸੀਂ ਉਸ ਗੱਲ ਦਾ ਜਵਾਬ ਨਹੀਂ ਦੇ ਸਕਦੇ, ਉਸ ਗੱਲ ਦਾ ਜਵਾਬ ਕੌਣ ਦਊਗਾ ਸਾਨੂੰ?
ਨਹੀਂ ਨਹੀਂ ਭਾਜੀ, ਕਿਹੜਾ ਆਰਡਰ ਹੋਇਆ ਹੈ, ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ, ਜੇ ਕਿਸੇ ਕੋਰਟ ਨੇ ਕੋਈ
ਉਹੀ ਤਾਂ ਪੁੱਛ ਰਿਹਾ ਸਰ।
ਜਵਾਬ ਹੀ ਲੈਣ ਆਏ ਆ ਅੱਜ।
ਕੰਮ ਕਰਨ ਲਈ ਆਰਡਰ ਦਿੱਤਾ, ਚਾਹੇ ਮੈਂ ਹੈ, ਐਨਜੀਟੀ ਨੇ ਕੀਤਾ, ਹਾਈ ਕੋਰਟ ਨੇ ਕੀਤਾ, ਚਾਹੇ ਮੈਂ ਹੈ, ਚਾਹੇ ਤੁਸੀਂ ਹੈ ਜਾਂ ਕੋਈ ਹੋਰ ਉੱਚ ਅਧਿਕਾਰੀ ਹੈ, ਹੀ is bound, ਉਹਨੇ ਉਹ ਪਾਬੰਦ ਹੈ ਉਹਨਾਂ ਨੂੰ ਮੰਨਣ ਦਾ ਜੀ।
ਜੇ ਕਿਸੇ ਕੋਰਟ ਨੇ ਨਹੀਂ ਜੀ, ਐਨਜੀਟੀ ਨੇ, ਤੁਹਾਨੂੰ ਪਤਾ ਹੈ ਕਿ ਨਹੀਂ ਪਤਾ ਹੈ ਜੀ?
ਕੀ ਨਹੀਂ, ਮੈਨੂੰ ਨਹੀਂ ਪਤਾ ਇਹਦੇ ਬਾਰੇ।
ਹੁਣ ਇੱਕ ਗੱਲ ਦੱਸੂਗੇ? ਨਹੀਂ ਪਤਾ
ਜੇ ਪਤਾ ਨਹੀਂ ਫਿਰ ਤੁਸੀਂ ਅਸਤੀਫਾ
ਜਿਹਨੂੰ ਪਤਾ ਉਹਨੂੰ ਬੁਲਾਓ, ਤੁਹਾਨੂੰ ਦੇਣ ਦਾ ਫਾਇਦਾ
ਤੁਸੀਂ।
ਹਾਂਜੀ, ਮੈਂ ਤੁਹਾਨੂੰ ਦੁਬਾਰਾ ਫੇਰ ਕਹਿੰਦਾ, ਮੈਂ ਤੁਹਾਨੂੰ ਦੁਬਾਰਾ ਫੇਰ
ਕੀ ਜੰਗ ਨਾਲ ਜਿਹੜਾ ਇਹ ਮੰਗ ਪੱਤਰ।
ਨਹੀਂ, ਇੱਕ ਗੱਲ ਆਪਾਂ ਪੁੱਛ ਲੈਂਦੇ ਆ, ਇੱਕ ਗੱਲ ਆ, ਤੁਹਾਨੂੰ ਅਸੀਂ ਜਿਹੜਾ ਮੰਗ ਪੱਤਰ ਦਿੰਨੇ ਆ ਇਹਦਾ ਜਵਾਬ ਤੁਸੀਂ
ਕਹਿੰਦਾ ਜੀ।
ਲੁਧਿਆਣੇ ਦੇ ਚੀਫ ਇੰਜੀਨੀਅਰ ਜਿਹਦਾ ਕੰਟਰੋਲ ਹੋਵੇ, ਉਹ ਬੰਦਾ ਆਵੇ।
ਸਾਨੂੰ ਯਾਰ ਉਹਦਾ ਜਵਾਬ ਕਦੋਂ ਦਿਓਗੇ ਤੁਸੀਂ ਸਾਨੂੰ ਮੰਗ ਪੱਤਰ ਦਾ?
ਦੇਖੋ, ਇਹਦੇ ਵਿੱਚ ਮੈਂ ਤੁਹਾਡਾ ਮੰਗ ਪੱਤਰ ਜਿਹੜੀ ਅਥਾਰਟੀ ਨੂੰ ਦੇ ਦਾਂਗਾ ਜੀ, ਜਿਹੜੀ ਸਾਡੇ ਬਾਹਰ ਨੇ ਅੱਜ ਅਥਾਰਟੀ।
ਜੀ।
ਮੈਂ ਦੁਬਾਰਾ ਇੱਕੋ ਹੀ ਗੱਲ ਤੇ ਖੜਾ, ਸਟੈਂਡ ਕਰਦਾ, ਮੇਰੀ ਡਿਊਟੀ ਲਗਾਈ ਗਈ ਹੈ, ਤੁਸੀਂ ਡੈਲੀਗੇਸ਼ਨ ਲੈ ਕੇ ਆਏ ਹੋ, ਤੁਹਾਡਾ ਜੋ ਵੀ ਤੁਹਾਡੇ ਗਰੀਵੈਂਸ ਨੇ, ਤੁਹਾਡੀਆਂ ਮੰਗਾਂ ਨੇ, ਤੁਹਾਡਾ ਮੰਗ ਪੱਤਰ ਹੈ, ਮੈਂ ਆਪਣੀ ਅਥਾਰਟੀ ਨੂੰ ਹੈਂਡਓਵਰ ਕਰ ਦਾਂਗਾ। ਅਸੀਂ ਉਹਨਾਂ ਨੂੰ ਅਪਰਾਈਜ਼ ਕਰ ਦਾਂਗੇ ਵੀ ਅੰਨੇ ਲੋਕ ਆਏ ਸੀ ਜੀ, ਆਹ ਉਹਨਾਂ ਦੇ ਮੁੱਦੇ ਨੇ ਜੀ।
ਫੈਸਲਾ ਦੇਖੋ ਅਥਾਰਟੀ ਨੇ ਕਰਨਾ।
ਤੇ ਜਵਾਬ ਦਾ ਕੋਈ ਪਤਾ ਨਹੀਂ ਸਾਨੂੰ ਕਦੋਂ ਮਿਲੂਗਾ।
ਨਹੀਂ, ਜਵਾਬ ਤਾਂ ਦੇਵਾਂਗੇ ਜਵਾਬ।
ਕਦੋਂ ਦੇਵੋਗੇ? ਉਹੀ ਤਾਂ ਪੁੱਛ ਰਹੇ ਕਿਉਂ?
ਮੈਂ ਹੁਣ ਟਾਈਮ ਨਹੀਂ ਨਾ ਤੁਹਾਨੂੰ ਦੇ ਸਕਦਾ ਜੀ।
ਕਿਉਂ?
ਸਾਲ ਹੋ ਗਿਆ, ਉਹਦਾ ਜਵਾਬ ਨਹੀਂ ਹੋਇਆ ਨਾ ਕੋਈ ਕੀਤਾ।
ਅਸੀਂ ਸਾਰੇ ਖੜੇ ਆ, ਜਵਾਬ ਤਾਂ ਦੱਸੋ ਕਦੋਂ ਦੇਵੋਗੇ?
ਜਵਾਬ ਮਿਲ ਜਾਏਗਾ ਤੁਹਾਨੂੰ।
ਜਵਾਬ
ਗੱਲ ਕੀਤੀ।
ਜਵਾਬ ਮਿਲੇਗਾ।
ਇੱਕ ਹਫਤਾ, 10 ਦਿਨ, 2 ਦਿਨ, 4 ਦਿਨ।
ਤੁਹਾਨੂੰ ਆਥੋਰਾਈਜ਼ ਕੀਤਾ, ਪਰ ਐਡਾ ਵੱਡਾ ਮੋਰਚਾ ਤੁਹਾਡੇ ਕੋਲ ਆਇਆ, ਤੁਸੀਂ ਉਹਨੂੰ ਮਿਸਗਾਈਡ ਕਰਕੇ ਦੁਬਾਰਾ ਆਪਣੇ ਪਹਿਲੇ ਬੰਦੇ ਕੋਲ ਜਾਣ ਨੂੰ ਕਿਉਂ ਕਿਹਾ?
ਕਦੋਂ ਕਿਹਾ? ਮੈਂ ਨਹੀਂ ਕਿਹਾ, ਮੈਂ ਨਹੀਂ ਕਿਹਾ, ਨਹੀਂ ਕਿਹਾ, ਮੈਂ ਨਹੀਂ ਕਿਹਾ।
ਔਰ ਸਾਡੇ
ਮੈਂ ਕਦੋਂ ਕਿਹਾ ਪਹਿਲੇ ਬੰਦੇ ਕੋਲੇ ਜਾਓ?
ਤੁਸੀਂ ਕਿਹਾ ਲੁਧਿਆਣੇ ਵਾਲੇ ਕੋਲ ਜਾਓ।
ਨਹੀਂ, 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 ਮੈਂ ਨਹੀਂ ਕਿਹਾ। ਉਹ ਡੀਲ ਕਰ ਰਹੇ ਨੇ, ਉਹ ਡੀਲ ਕਰ ਰਹੇ, ਮੈਂ ਇਹ ਕਿਹਾ ਪਲੀਜ਼।
ਇੱਕ ਬੇਨਤੀ ਸੁਣੋ ਜੀ।
ਮੈਂ ਨਹੀਂ ਕਿਹਾ, ਤੁਸੀਂ ਕਿਹਾ ਵੀ ਲੁਧਿਆਣਾ ਨੂੰ ਬੁਲਾਓ, ਮੈਂ ਇਹ ਕਿਹਾ ਵੀ ਇੱਥੇ ਉਹ ਅਵੇਲੇਬਲ ਨਹੀਂ ਹੈ ਨੇ। ਮੈਂ ਹੁਣ ਵੀ ਕਹਿੰਦਾ, ਸਾਡੇ ਚੀਫ ਇੰਜੀਨੀਅਰ ਸਾਹਿਬ, ਦੋ ਮੇਰੇ ਜੈਸੇ ਅਫਸਰ, ਚਾਰ ਸਾਡੇ ਐਕਸੀਅਨ, ਨੀਚੇ ਐਸਡੀਓ, ਜਿਹੜਾ ਲੁਧਿਆਣਾ ਡਿਸਟ੍ਰਿਕਟ ਡੀਲ ਕਰਦੇ ਨੇ, ਉਹਨਾਂ ਦੇ ਦਫ਼ਤਰ ਉੱਥੇ ਨੇ।
ਤਾਂ ਲਾਗੂ ਨਹੀਂ
ਉਹਨਾਂ ਦੇ ਨਹੀਂ, ਮੈਂ ਇਹਨਾਂ ਨੂੰ ਕਲੈਰੀਫਾਈ ਕਰ ਰਿਹਾ, ਮੈਂ ਨਹੀਂ ਕਿਹਾ ਤੁਸੀਂ ਉੱਥੇ ਜਾਓ।
ਰਾਜੀਵ ਜੀ, ਰਾਜੀਵ ਜੀ, ਰਾਜੀਵ ਜੀ, ਅਸੀਂ ਰਾਜੀਵ
ਕਰੀਏ ਜੀ।
ਪੰਜਾਬ ਚੋਂ ਕਿਤੇ ਵੀ ਹੁਣ 2 ਘੰਟੇ ਲੱਗਣਗੇ, ਅਸੀਂ ਵੇਟ ਕਰ ਲੈਂਦੇ ਹਾਂ, ਸੱਦ ਲਓ।
ਕਿਉਂ ਹੈ? ਤੁਸੀਂ ਕਿਹਾ ਮੈਨੂੰ ਨਹੀਂ ਪਤਾ, ਅਸੀਂ ਮੰਨਿਆ, ਮੰਨਿਆ ਨਾ।
ਮੈਨੂੰ ਇਹ
ਮੇਰੀ ਗੱਲ ਤਾਂ ਸੁਣ ਲਓ, ਮੰਨਿਆ ਨਾ ਅਸੀਂ।
ਤੁਹਾਡੇ ਪੋਲੂਸ਼ਨ ਰਿਲੇਟਡ ਇਸ਼ੂ ਨੇ ਜੀ।
ਜੀ, ਤਾਂ ਹੀ ਤਾਂ ਬੋਰਡ ਵੀ ਉਹਦਾ ਹੀ ਹੈ।
ਕਿਹੜੇ ਇਸ਼ੂ ਨੇ?
ਇੱਕ ਚੀਜ਼ ਦਾ ਜਵਾਬ ਦੇ ਦਿਓ ਜੀ।
ਸਾਡਾ ਇਸ਼ੂ ਮੌਤਾਂ
ਬੁੱਢੇ ਨਾਲੇ 'ਚ ਪੋਲਿਊਸ਼ਨ ਹੋ ਰਿਹਾ ਕਿ ਨਹੀਂ ਹੋ ਰਿਹਾ, ਇਹਦਾ ਉੱਤਰ ਦੇ ਦਿਓ।
ਮੈਂ ਕਿਵੇਂ ਦੇ ਸਕਦਾ? ਮੈਂ ਤਾਂ ਏਰੀਆ ਡੀਲ ਨਹੀਂ ਮੈਂ ਏਰੀਆ ਡੀਲ ਨਹੀਂ ਕਰਦਾ।
ਜਿਹੜਾ ਦੇ ਸਕਦਾ ਉਹਨੂੰ ਬੁਲਾਓ।
ਪੰਜਾਬ 'ਚ ਨਹੀਂ ਰਹਿੰਦੇ? ਪੰਜਾਬ 'ਚ ਨਹੀਂ ਰਹਿੰਦੇ ਤੁਸੀਂ?
ਪੰਜਾਬ 'ਚ ਰਹਿੰਦੇ ਆ। ਮੈਂ ਏਰੀਆ ਡੀਲ ਨਹੀਂ ਨਾ ਕਰਦਾ ਉਹ। ਐਜ਼ ਆਫੀਸਰ ਮੈਂ ਨਹੀਂ ਨਾ ਕਮੈਂਟ ਕਰ ਸਕਦਾ ਉੱਤੇ।
ਫਿਰ ਸਰ ਤੁਸੀਂ ਖੜੋ ਹੀ ਨਹੀਂ ਇੱਥੇ।
ਅਸੀਂ।